ਮੰਮੀ, ਡੈਡੀ ਕਿਹੜੀ ਗੱਲ ਬੋਲਣ ਦੇ ਸੀ?
ਡੈਡੀ ਨੇ ਕਿਹੜੀ ਗੱਲੋਂ ਬੋਲਣਾ, ਜਿਹੜਾ ਉਹਦਾ ਕੰਮ ਵਾ। ਉਹ ਜਿਹੜੀ ਪਵਾੜੇ ਪਾਉਣੀ ਭੂਆ ਤੁਹਾਡੀ, ਉਹ ਹਰ ਵਾਰੀ ਆਏ ਲੜਾਈ ਕਰਕੇ ਜਾਣਾ ਹੁੰਦਾ ਵਾ, ਤੇ ਹੁਣ ਹ- ਸਾਲ ਬਾਅਦ ਆ ਜਾਂਦਾ ਈ ਚੇਤਾ ਲੋਹੜੀ ਦਾ। ਹੁਣ ਆਂਦਾ ਲੋਹੜੀ ਲੈ ਕੇ ਜਾਣਾ। ਮੈਂ ਕਿਹਾ ਮੈਂ ਤਾਂ ਨਹੀਂ ਉਹ ਜਾਣਾ, ਜਿੱਦਾਂ ਅੱਗੇ ਜਾਂਦੀ ਉਦਾਂ ਹੀ ਹੁਣ ਚੱਲ ਜੀ।
ਮੰਮੀ, ਤੁਸੀਂ ਵੀ ਨਾ ਆਹ ਬੋਲਿਆ ਕਰੋ ਫਿਰ ਗਾੜੀਆਂ।
ਦੱਸ, ਜਦੋਂ ਮੇਰੀ ਬੇਇੱਜ਼ਤੀ ਕਰਕੇ ਗਈ ਤੇ ਮੈਨੂੰ ਉਹ ਚੰਗੀਆਂ ਲੱਗਦੀਆਂ ਨੇ।
ਗੱਲ ਤੇ ਉਦਾਂ ਤੁਹਾਡੀ ਵੀ ਸਹੀ ਆ, ਤੇ ਫਿਰ ਡੈਡੀ ਆਪਣੇ ਰਿਸ਼ਤੇਦਾਰਾਂ ਨੂੰ ਸਮਝਦੇ ਕਿ ਮੇਰੇ ਰਿਸ਼ਤੇਦਾਰ ਆ, ਤੇ ਫਿਰ ਮਾਸੀਆਂ ਕੋਲ ਕਿਉਂ ਨਹੀਂ ਜਾਂਦੇ ਹੈਗੇ?
ਇਹੋ ਤਾਂ ਆਦਤਾਂ ਮਾੜੀਆਂ ਨੇ। ਜੇ ਆਦਤਾਂ ਚੰਗੀਆਂ ਹੋਣ ਤਾਂ ਫਿਰ ਮੈਂ ਕਿਉਂ ਨਾ ਕਵਾਂ। ਜਦੋਂ ਨਹੀਂ ਚੰਗੇ ਕੰਮ ਕਰਦੀਆਂ ਤੇ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ, ਤੇ ਫੇਰ ਆਂਦਾ ਮੈਂ ਤੇ ਜਾਣਾ ਲੋਹੜੀ ਲੈ ਕੇ।
ਵੇਖ ਲਓ ਕਿੰਨਾ ਡੈਡੀ ਨੂੰ ਗੱਲਾਂ ਕਰਕੇ ਜਾਂਦੀਆਂ ਨੇ, ਜਦੋਂ ਆਉਂਦੀਆਂ ਇੰਨੀ ਬੇਇੱਜ਼ਤੀ ਕਰਦੀਆਂ ਨੇ, ਤੇ ਫਿਰ ਵੀ ਉਹ ਮੇਰੀਆਂ ਭੈਣਾਂ ਵਾ, ਤੇ ਜਿਹੜੇ ਕੋਈ ਕੁਝ ਕਹਿੰਦੇ ਨਹੀਂ ਨਾ, ਤੇ ਉਹ ਇਹਨਾਂ ਦੇ ਦੁਸ਼ਮਣ ਆ।
ਨਹੀਂ ਇਹਦੇ ਤੇ ਨਹੀਂ ਇਹਦੇ ਤੇ ਸਿਰ 'ਚ ਕੁਛ ਪਾ ਛੜਿਆ ਵਾ, ਜਦੋਂ ਆ ਜਾਂਦੀਆਂ ਬਸ ਭੱਜਾ ਹੀ ਫਿਰਦਾ, ਭੱਜਾ ਹੀ ਫਿਰਦਾ। ਦਫਾ ਹੋਵੇ, ਜੋ ਮਰਜ਼ੀ ਕਰੇ, ਮੈਂ ਨਹੀਂ ਹੁਣ ਕਹਿਣਾ ਹੈਗਾ। ਜਾਣਾ ਜਾਵੇ, ਨਹੀਂ ਜਾਣਾ ਤੇ ਨਾ ਜਾਏ, ਤੂੰ ਆਪਣਾ ਕੰਮ ਕਰ ਮੇਰੀ ਧੀ।
ਹੱਦ ਹੋਈ ਡੈਡੀ ਵਾਲੀ ਵੀ, ਜਿਹੜੇ ਸਗੋਂ ਬਣਦੇ ਤੁਸੀਂ ਉਹਨਾਂ ਨਾਲ ਬਣਾ ਕੇ ਰੱਖੋ, ਅਗਲੀਆਂ ਇੰਨੀ ਬੇਇੱਜ਼ਤੀ ਕਰਦੀਆਂ ਵਾ। ਮੰਮੀ, ਇੱਕ ਮਿੰਟ ਮੇਰੀ ਗੱਲ ਸੁਣਿਓ। ਹੁਣ ਐਵੇਂ ਤੁਸੀਂ ਜਾ ਕੇ ਡੈਡੀ ਨੂੰ ਨਾ ਕੁਝ ਬੋਲਿਓ, ਮੁੜ ਕੇ ਉਹਨਾਂ ਨੇ ਫੇਰ ਔਖੇ ਹੋਣਾ ਵਾ ਤੇ ਬਿੱਦ ਕੇ ਜਾਣਾ ਜੇ ਉੱਥੇ।
ਹਾਂ, ਦੱਸ। ਤੇ ਤੂੰ ਵੀ ਮੇਰੀ ਮੰਨ ਲਈ ਆ, ਜੇ ਤੈਨੂੰ ਕਹੂਗਾ ਨਾ ਲੋਹੜੀ ਲੈ ਕੇ ਜਾ ਤੇ ਤੂੰ ਵੀ ਨਾ ਤੁਰੀ ਹੁਣ।
ਨਹੀਂ ਮੰਮੀ, ਮੈਂ ਨੀ ਜਾਂਦੀ ਹੈਗੀ, ਨਾਲੇ ਮੈਨੂੰ ਪਤਾ ਵਾ ਕੌਣ ਸੱਚਾ ਵਾ ਤੇ ਕੌਣ ਝੂਠਾ ਵਾ। ਇਹ ਤੇ ਐਵੇਂ ਜਾਣਬੁੱਝ ਕੇ ਇਦਾਂ ਕਰਦੇ ਨੇ।
ਪੁੱਤ ਹੁਣ ਪੁੱਤ ਹੁਣ ਨਿਆਣੇ ਤੁਸੀਂ ਹੈ ਤਾਂ ਨਹੀਂ ਗੇ ਵੀ ਬਿਲਕੁਲ ਨਿੱਕੇ ਜਿਹੇ, ਤੁਹਾਨੂੰ ਸਮਝ ਹੀ ਨਾ ਹੋਏ।
ਆਹੋ, ਸਾਰੀ ਸਮਝ ਆ।
ਤੁਹਾਨੂੰ ਵੀ ਤਾਂ ਹੁਣ ਸਮਝ ਹੀ ਆ ਨਾ।
ਚਲੋ ਮੰਮੀ, ਐਵੇਂ ਨਾ ਤੁਸੀਂ ਖਪੋ, ਕੋਈ ਨਹੀਂ, ਮੈਂ ਇੱਕ ਵਾਰੀ ਸਮਝਾਵਾਂਗੀ ਉਹਨਾਂ ਨੂੰ, ਕਰਾਂਗੇ ਉਹਨਾਂ ਦੇ ਨਾਲ ਗੱਲ, ਹੋ ਸਕਦਾ ਮੰਨ ਹੀ ਜਾਣ।
ਪੁੱਤ ਮਰਜ਼ੀਆਂ ਤਾਂ ਆਪਣੀਆਂ ਹੀ ਕਰਨੀਆਂ, ਉਹਨੇ ਕਿਹੜੀ ਕਿਸੇ ਦੀ ਮੰਨਣੀ ਹੈ, ਤੈਨੂੰ ਪਤਾ ਤਾਂ ਹੈਗਾ ਹੀ।
ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਲੋਹੜੀ ਆ, ਉੱਥੇ ਕੀ ਦੇ ਆਉਣਾ ਇਹਨਾਂ ਨੇ, ਡੋਡੀਆਂ ਰਿਓੜੀਆਂ ਦੇ ਆਉਣਗੇ।
ਉਹ ਪੁੱਤ ਦੇਣ ਲੈਣ ਦੀ ਨਹੀਂ ਗੱਲ ਹੁੰਦੀ, ਦੇਣ ਲੈਣ ਨੂੰ ਤਾਂ ਸਾਲ ਬਾਅਦ ਅੱਗੇ ਕਿਹੜੀ ਨਹੀਂ ਦੇਈਦੀ ਲੋਹੜੀ। ਬਸ ਇਹ ਹੈ ਵੀ ਜਿਹੜੀ ਜ਼ੁਬਾਨ ਨਹੀਂ ਉਹ ਮੂੰਹ 'ਚ ਪਾਉਂਦੀਆਂ ਹੈਗੀਆਂ।
ਗੱਲ ਤੇ ਮੰਮੀ ਸਹੀ ਹੈ, ਜਿਹੜੀ ਇੱਕ ਵਾਰੀ ਗੱਲਾਂ ਮੂੰਹ ਚੋਂ ਨਿਕਲ ਜਾਣ ਉਹ ਭੁੱਲਦੀਆਂ ਥੋੜੀ ਨੇ।
ਉਹ ਨਹੀਂ ਭੁੱਲਦੀਆਂ, ਉਹ ਤੇ ਹਿੱਕ ਤੇ ਲਿਖੀਆਂ ਜਾਂਦੀਆਂ ਨੇ।
ਆਹੋ, ਪਰ ਚਲੋ,
ਤੇ ਜੇ ਇਹਦੇ ਨਾਲ ਚੰਗਾ ਗੱਲ ਕਰੋ ਹੀ ਨਾ।
ਪਰ ਮੰਮੀ, ਜੇ ਕੋਈ ਸਮਝੇ ਤੇ ਫੇਰ ਹੀ ਹੈ ਨਾ, ਤੇ ਐਵੇਂ ਨਾ ਤੁਸੀਂ ਖਿਜੀ ਜਾਓ। ਏਦਾਂ ਤੇ ਤੁਸੀਂ ਅੱਗੇ ਕਦੇ ਬੋਲੇ ਨਹੀਂ ਹੈਗੇ, ਮੁੜ ਕੇ ਉਹਨਾਂ ਨੇ ਜੇ ਤੁਹਾਨੂੰ ਬੋਲਦਿਆਂ ਹੀ ਤਾਂ ਵੇਖ ਲੈਣਾ, ਉਹਨਾਂ ਨੇ ਰੌਲਾ ਹੀ ਪਾਉਣ ਲੱਗ ਪੈਣਾ ਵਾ।
ਤੇ ਰੌਲਾ ਪਾਉਣਾ ਹੀ ਸਿੱਖਿਆ, ਉਹ ਹੈ ਵੀ ਕੀ ਹੈ।
ਉਹ ਚਲੋ ਚੁੱਪ ਕਰ ਜਾਓ, ਤੁਸੀਂ ਟਲ ਜਿਆ ਕਰੋ ਕਿਤੇ, ਜੇ ਉਹ ਨਹੀਂ ਟਲਦੇ ਹੈਗੇ ਤੇ। ਚਲੋ ਚੁੱਪ ਕਰ ਚੁੱਪ ਕਰੋ ਤੁਸੀਂ, ਚਲੋ ਚਲੋ।
ਚੱਲ ਬਾਬਾ, ਮੈਂ ਨਹੀਂ ਕੋਈ ਗੱਲ ਕਰਦੀ।
ਮੰਮੀ, ਮੇਰੀ ਗੱਲ ਸੁਣੋ, ਕੱਲ ਆਪਾਂ ਸ਼ਹਿਰ ਚੱਲੀਏ।
ਵੇਖਾਂ ਕਿਹਦੇ ਚਸਕੇ ਲਾਉਂਦੀ ਆ। ਹੁਣ ਕੀ ਕਰਨਾ ਸ਼ਹਿਰ?
ਸੂ ਸੂਟ ਲੈ ਕੇ ਆਵਾਂਗੀ, ਮੈਨੂੰ ਇੱਕ ਸੂਟ ਬਣਾ ਦਿਓ ਹਾਂ ਸੋਹਣਾ ਜਿਹਾ।
ਲੈ ਪੁੱਤ, ਜੇ ਤੈਨੂੰ ਨਹੀਂ ਬਣਾ ਕੇ ਦੇਣੇ ਤਾਂ ਹੋਰ ਮੈਂ ਕਿਹਨੂੰ ਦੇਣੇ ਆ? ਕੋਈ ਗੱਲ ਨਹੀਂ, ਤੂੰ ਲੱਲੀ ਜਿੱਦਾਂ ਦੇ ਕਹੇਗਾ।
ਨਾਲੇ ਨਾ ਜੈਕਟਾਂ ਬੜੀਆਂ ਸੋਹਣੀਆਂ ਸੋਹਣੀਆਂ ਚੱਲਣੀਆਂ ਵਾ, ਮੇਰਾ ਤਾਂ ਇੱਕ ਦੋ ਵੀ ਲੈ ਆਵਾਂਗੀ।
ਤੇ ਫਿਰ ਇੱਕ ਅੱਧਾ ਮੇਰਾ ਵੀ ਲੈ ਆਈ ਕਿ।
ਤੇ ਕੋਈ ਨਹੀਂ, ਤੁਸੀਂ ਮੇਰੇ ਨਾਲ ਹੀ ਜਾਣਾ ਵਾ, ਪੈਸੇ ਤੁਸੀਂ ਦੇਣੇ, ਮੇਰੇ ਵੱਲੋਂ ਭਾਵੇਂ ਚਾਰ ਬਣਾਇਓ।
ਚੱਲ ਕੋਈ ਨਹੀਂ ਪੁੱਤ, ਮੈਂ ਘਰ ਦਾ ਕੰਮ ਕਰੂੰਗੀ ਤੇ ਤੂੰ ਜਾ ਕੇ ਜਿਹੜੀ ਜਿਹੜੀ ਚੀਜ਼ ਨੂੰ ਜੀ ਕਰੂਗਾ ਲੈ ਆਈ।
ਮੈਨੂੰ ਡੈਡੀ ਨੇ ਕਹਿਣਾ ਵਾ ਫਿਰ ਵੀ, ਡੈਡੀ ਨੇ ਤੁਹਾਨੂੰ ਪਤਾ ਤੇ ਰੌਲਾ ਪਾਈ ਜਾਣਾ ਵਾ, ਆਹ ਨੀ ਚੰਗਾ, ਆਹ ਨੀ ਚੰਗਾ।
ਚੱਲ ਕੋਈ ਗੱਲ ਨਹੀਂ, ਚੱਲ ਮੈਂ ਹੀ ਚੱਲ ਫਿਰਾਂਗੀ, ਟਾਈਮ ਨਾਲ ਉੱਠ ਕੇ ਕੰਮ ਕਰ ਲਾਂਗੀ।
ਤੁਸੀਂ ਮੇਰੇ ਨਾਲ ਚੱਲਿਓ, ਇਹਨਾਂ ਨੂੰ ਘਰੇ ਰਹਿਣ ਲੱਗੇ। ਹਾਂਜੀ, ਠੀਕ ਹੈ।
ਮੇਰੀ ਗੱਲ ਸੁਣ ਸੈਰਸ,
ਹਾਂਜੀ ਹਾਂਜੀ।
ਇਸ ਤਰ੍ਹਾਂ ਕਰ, ਤੈਨੂੰ ਮੈਂ ਪੈਸੇ ਦੇਣਾ ਵਾ, ਸਮਾਨ ਸਾਰਾ ਲਿਆ ਕੇ ਨਾ ਸਟੋਰ 'ਚ ਰੱਖ ਦੇ, ਤੇ ਸਵੇਰੇ ਆਪਾਂ ਜਾਵਾਂਗੇ ਦੋਵੇਂ ਜਣੇ ਉੱਠ ਕੇ ਤੇ ਭੂਆ ਲੋਹੜੀ ਫੜਾਵਾਂਗੇ।
ਹਾਂਜੀ। ਹਾਂਜੀ। ਠੀਕ ਆ। ਚੱਲ ਮੈਨੂੰ ਪੈਸੇ ਦਿਓ, ਜੋ ਜੋ ਸਮਾਨ ਹੁੰਦਾ ਨਾ ਮੈਂ ਲੈ ਆਉਂਦਾ ਵਾਂ, ਸਟੋਰ 'ਤੇ ਰੱਖ ਦੂੰਗਾ।
ਆਹ ਲੈ ਫੜ ਪੈਸੇ, ਠੀਕ ਆ? ਆਹੋ, ਤੇ ਪਤਾ ਨਾ ਲੱਗੇ ਕਿਸੇ ਨੂੰ।
ਤੁਸੀਂ ਕਹਿ ਦਿਓ ਕਿ ਆਪਣੇ,
ਸਵੇਰੇ ਆਪਾਂ ਸਮਾਨ ਫੜਨਾ ਤੇ ਮਿੰਟੋ ਮਿੰਟ ਨਿਕਲ ਜਾਣਾ ਉਸ ਵੇਲੇ ਗੱਡੀ ਫੜ ਕੇ।
ਆਹ ਤੁਸੀਂ ਕਹਿਣਾ ਆਪਣੇ ਯਾਰ ਕੇ ਦੋਸਤ ਘਰ ਚੱਲਾਂ, ਠੀਕ ਨਾ?
ਆਹੋ ਆਹੋ।
ਸੱਚੀ ਗੱਲ ਨਾ ਦੱਸਿਓ ਕਿਤੇ, ਘਰੋਂ ਨਹੀਂ ਤੁਰ ਪੈਣਾ।
ਉਹ ਮੈਂ ਕਹਾਂ ਮੈਂ ਇਹੀ ਗੱਲ ਕਹਿ ਦੂੰਗਾ ਨਾ ਵੀ ਉਹ ਰਾਮੇ ਦੇ ਘਰ ਹੋਇਆ ਪੋਤਾ, ਉਹਨਾਂ ਕਰਨੀ ਆ ਪਾਰਟੀ, ਠੀਕ ਨੀ?
ਆਹੋ ਆਹੋ। ਆਹੋ ਆਹੋ, ਇੱਦਾਂ ਕਹਿ ਦਿਓ ਆ ਲੋਹੜੀ ਮਨਾਉਣੀ ਆ।
ਉਸ ਤਰ੍ਹਾਂ ਸਾਡੇ ਕਿਹਨੇ ਪੈਰ ਲੱਗ ਦੇਣੇ ਇੱਥੇ,
ਸਹੀ ਗੱਲ ਵਾ। ਤੁਸੀਂ ਐਂ,
ਤੇ ਅਸੀਂ ਇੱਥੋਂ ਫੜਾਂਗੇ ਗੱਡੀ ਸਿੱਧੇ ਤੇਰੀ ਉੱਥੇ ਭੂਆ ਕੋਲ, ਠੀਕ ਆ?
ਹਾਂ ਹਾਂ,
ਉੱਥੇ ਲੋਹੜੀ ਫੜਾ ਕੇ ਤੇ ਰੁਪਈਆ ਦੋ ਹਜ਼ਾਰ ਤੂੰ ਫੜਾ ਦੀ ਉਹਨੂੰ ਵੱਖਰਾ, ਠੀਕ ਆ?
ਮੈਂ ਦੇ ਦੂੰਗਾ ਆਪੇ, ਕੋਈ ਗੱਲ ਨਹੀਂ। ਤੁਸੀਂ ਆਪ ਹੀ ਫੜਾ ਦਿਓ ਭਾਵੇਂ।
ਤੇ ਘਰ ਆਣ ਕੇ ਗੱਲ ਨਾ ਕਰੀ, ਆਹੋ, ਕੀ ਗੱਲ ਹੋਈ ਕੀ ਨਹੀਂ, ਠੀਕ ਨੀ?
ਨਹੀਂ ਕਰਦਾ ਮੈਂ ਗੱਲ। ਨਹੀਂ ਨਹੀਂ, ਕੋਈ ਗੱਲ ਨਹੀਂ,
ਤੇ ਸਾਰੀ ਗੱਲ ਸਮੇਟ ਕੇ ਤੇ ਮੁੜ ਕੇ ਰਮਾਨ ਆਪਣੇ ਘਰ ਆ ਜਾਂਗੇ।
ਇੱਦਾਂ ਕਰ ਲੈਂਦੇ ਹਾਂ।
ਤੇ ਤੂੰ ਵੀ ਝੂਠ ਬੋਲਦੀ ਮਾੜਾ ਮੋਟਾ ਵੀ ਉਹ ਪਾਰਟੀ ਤੇ ਗਏ ਸੀ।
ਉਹ ਮੈਂ ਇਹੋ ਗੱਲ ਹੀ ਕਹਿਣੀ, ਮੈਂ ਹੋਰ ਸੱਚ ਨਹੀਂ ਬੋਲਣਾ ਵਾ, ਸੱਚ ਬੋਲ ਕੇ ਘਰ ਕਲੇਸ਼ ਪਾ ਲਈਏ।
ਆਹੋ, ਉਹ ਤੇ ਗੱਲ ਵਾ ਨਾ, ਠੀਕ ਆ?
ਆਹ ਕੋਈ ਗੱਲ ਨਹੀਂ,
ਤੇ ਤੂੰ ਨਾ ਸਮਾਨ ਲਿਆ ਕੇ ਤੇ ਰੱਖ ਟਿਕਾਣੇ ਦੇ ਉੱਤੇ।
ਮੈਂ ਉੱਥੇ ਸਟੋਰ 'ਚ ਲੁਕਾ ਦਿੰਦਾ ਵਾਂ ਤੇ ਸਵੇਰੇ ਪੈਂਦਿਆਂ ਉੱਥੇ ਛੱਡ ਆਵਾਂ, ਜੇ ਦੇ ਕੇ ਤੇ ਆ ਟਾਈਮ ਨਾਲ ਘਰ ਨੂੰ।
ਬਸ ਬਸ, ਬਿਲਕੁਲ ਬਿਲਕੁਲ ਠੀਕ ਆ।
ਆਹੋ, ਇੱਦਾਂ ਕਰਦਾ, ਪਹਿਲਾਂ ਜਾ ਕੇ ਸਮਾਨ ਲੈ ਆਉਂਦਾ ਵਾਂ, ਆ ਕੇ ਸਟੋਰ 'ਚ ਲੁਕਾ ਦੂੰਗਾ। ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਸਾਡੇ ਘਰ ਇੱਕ ਪੱਤ ਨਹੀਂ ਮੁੱਕਣਾ। ਪਹਿਲਾਂ ਲੈ ਆਈ ਉਹਨਾਂ ਸਮਾਨ ਜਾ ਕੇ।
ਆਹ ਪਿਓ ਪੁੱਤ ਪਤਾ ਨਹੀਂ ਕਿਹੜੀ ਖਿਚੜੀ ਪਕਾਉਂਦੇ ਫਿਰਦੇ ਆ, ਸਮਝ ਨਹੀਂ ਆਉਂਦੀ ਕੁਛ। ਮੇਰੇ ਤੋਂ ਚੋਰੀ ਚੋਰੀ ਸਲਾਹਾਂ ਕਰਦੇ ਆ, ਪਰ ਸਲਾਹਾਂ ਕਰਦੀਆਂ ਵੀ ਕਿਹੜੀਆਂ ਇਹਨਾਂ ਨੇ ਮੇਰੇ ਤੋਂ ਚੋਰੀ? ਮੇਰੇ ਤੋਂ ਚੋਰੀ ਕਿਹੜਾ ਕੰਮ ਕਰ ਲੈਣਗੇ ਹੈਂ? ਪੈਸਾ ਧੇਲਾ ਤਾਂ ਸਾਰਾ ਲਿਆ ਕੇ ਮੈਨੂੰ ਫੜਾਉਂਦੇ ਆ, ਉਹ ਤਾਂ ਸਾਰਾ ਮੇਰੇ ਕੋਲ ਹੁੰਦਾ ਵਾ, ਤੇ ਮੇਰੇ ਤੋਂ ਬਾਹਰੇ ਹੋ ਕੇ ਕਿਹੜਾ ਕੰਮ ਕਰ ਲੈਣਾ ਇਹਨਾਂ ਨੇ? ਪਰ ਨਾ ਕੁਛ ਨਾ ਕੁਛ ਹੈਗਾ ਵਾ, ਕੋਈ ਨਾ ਕੋਈ ਸਲਾਹ ਤੇ ਕਰਦੇ ਹੀ ਫਿਰਦੇ ਆ। ਕੋਈ ਨਹੀਂ, ਕਰ ਲਓ ਸਲਾਹਾਂ ਜਿੰਨੀਆਂ ਮਰਜ਼ੀ, ਜੀਵਨ ਦੀਆਂ ਨਜ਼ਰਾਂ ਤੋਂ ਕੋਈ ਬਚ ਸਕਿਆ ਅਜੇ ਤੱਕ ਜਿਹੜਾ ਹੁਣ ਤੁਸੀਂ ਬਚ ਜਾਓਗੇ? ਕੋਈ ਨਹੀਂ, ਕਰੋ ਕਰੋ ਸਲਾਹਾਂ, ਕੋਈ ਗੱਲ ਨਹੀਂ, ਮੇਰੀ ਵੀ ਨਜ਼ਰ ਤੁਹਾਡੇ ਉੱਤੇ ਹੀ ਆ।
ਕੋਈ ਹੈ ਤੇ ਨਹੀਂਗਾ ਸਾਹਮਣੇ ਇੱਥੇ, ਨਹੀਂ ਕਿਸੇ ਨੇ ਵੇਖਣਾ। ਉੱਦਾਂ ਪਤਾ ਲੱਗ ਜਾਣਾ ਕਿਤੇ ਹੋਰ ਥਾਂ ਰੱਖਿਆ ਤੇ ਇੱਥੇ ਹੱਥ ਹੁੱਥ ਮੰਮੀ ਘੱਟ ਹੀ ਮਾਰਦੀ ਹੁੰਦੀ ਆ। ਚੱਲ ਜਾ ਕੇ ਪਾਪਾ ਨੂੰ ਦੱਸਦਾ ਵੀ ਸਮਾਨ ਲੈ ਕੇ ਰੱਖਤਾ ਮੈਂ, ਸਵੇਰੇ ਟਾਈਮ ਨਾਲ ਚੱਲੀ। ਕੀ ਕਰਨ ਡੇ?
ਉਹ ਕਰਨਾ ਕੋਨੇ ਆ ਗਿਆ ਵਾ?
ਮੈਂ ਹੁਣੇ ਸਮਾਨ ਲਿਆ ਕੇ ਆਇਆ ਵਾਂ, ਉਹ ਮੈਂ ਡਰਾਇੰਗ ਰੂਮ 'ਚ ਰੱਖ ਆਇਆ ਵਾਂ, ਉੱਥੇ ਮੰਮੀ ਘੱਟ ਵੱਧ ਹੀ ਜਾਂਦੀ ਆ।
ਅੱਛਾ, ਬਸ ਠੀਕ ਆ, ਮਾੜਾ ਜਿਹਾ ਸਰਾਣਾ ਜਿਹਾ ਗਾੜੀ ਕਰ ਦੇਣਾ।
ਕਰਤਾ ਕਰਤਾ ਸਰਾਣਾ ਰੱਖ ਬੁੱਕਰ ਤੇ ਵਾੜ ਆਇਆ ਮੈਂ।
ਬਸ ਠੀਕ ਆ, ਲੋੜੀ ਹਾਂ ਠੀਕ ਆ। ਗੱਲ ਪੁੱਤ ਇਹ ਆ ਜਿਸ ਤਰ੍ਹਾਂ ਮਰਜ਼ੀ ਆ ਨਾ, ਧੀਆਂ ਭੈਣਾਂ ਜਿੱਥੇ ਹੁੰਦੀਆਂ ਨਾ, ਫਿਰ ਹੀ ਮਾੜੀ ਮੋਟੀ ਡੀਕ ਹੁੰਦੀ। ਜੇ ਪੁੱਤ ਅੱਜ ਅਸੀਂ ਨਾ ਜਾਵਾਂਗੇ ਨਾ ਤੇ ਉਹਦੇ ਦਿਮਾਗ 'ਚ ਵੀ ਗੱਲ ਤੁਰੀ ਰਹਿਣੀ ਹੈ, ਅੱਗੇ ਮੇਰਾ ਭਰਾ ਹੁੰਦਾ ਤੇ ਆਉਂਦਾ ਸੀ।
ਉਹੀ ਨਾ ਗੱਲ ਦਿਮਾਗ 'ਚ ਗੱਲ ਇਫੈਕਟ ਕਰ ਜਾਂਦੀ ਬੰਦੇ ਦੇ ਵੀ ਹੁਣ ਆਉਂਦਾ ਕੋਈ ਨੀ ਗਾ ਮੈਂ ਉੱਥੇ ਹੈਂ।
ਉਹੋ ਤੇ ਗੱਲ ਵਾ। ਹੁਣ ਤੈਨੂੰ ਪਤਾ ਵੀ ਤੇਰੀ ਆਪਣੀ ਭੂਆ ਦੇ ਕੋਈ ਹੈ ਨੀ ਗੀ, ਆ ਜਾ ਕੇ ਤੇਰੀ ਦਾਦੂ ਦੀ ਭੈਣ ਸੀ ਹੈਂ।
ਆਹੋ ਉਹ ਤੇ ਹੈ। ਆਹੋ ਹੂੰ।
ਤੇ ਯਾਰ ਹੁਣ ਐਡੀ ਕੋਈ ਲੰਮੀ ਰਿਸ਼ਤੇਦਾਰੀ ਵੀ ਨੀ ਗੀ, ਕਿੰਨੀ ਨਜ਼ਦੀਕੀ ਦੀ ਰਿਸ਼ਤੇਦਾਰੀ ਆ
ਆਹੋ ਸਹੀ ਗੱਲ ਵਾ। ਓਏ ਆਹੋ ਨੇੜੇ ਦੀ ਹੁੰਦੀ ਏ, ਇਹ ਕਿਹੜੀ ਕੋਈ ਦੂਰ ਦੀ ਗੱਲ ਵਾ।
ਨੇੜ, ਉਹ ਤੇ ਗੱਲ ਵਾ ਨਾ। ਤੇ ਪੁੱਤ ਪਰ ਇਸ ਤਰ੍ਹਾਂ ਗੱਲ ਵਾ, ਜ਼ਿੰਦਗੀ ਦਾ ਪਤਾ ਕੋਈ ਨਹੀਂ ਹੁੰਦਾ ਹਰ ਇਨਸਾਨ ਦਾ। ਇਹ ਆ ਵੀ ਮਿਲਦਿਆਂ ਕਹਿੰਦੇ ਚੰਗੇ ਲੱਗੀਦਾ, ਠੀਕ ਨੀ?
ਸਹੀ ਗੱਲ ਆਹੋ ਭੂਆ ਉਡੀਕਦੀ ਹੋਣੀ, ਪੱਕੀ ਗੱਲ ਵਾ।
ਆਹੋ।
ਤੇ ਇਦਾਂ ਕਰੀਏ ਸਵੇਰੇ ਨਾ।
ਉਹ ਬਜ਼ੁਰਗ ਭਾਵੇਂ ਸੌ ਵਾਰੀ ਹੋ ਗਈ ਆ ਨਾ, ਫਿਰ ਵੀ ਪੇਕੇ ਦੀ ਤਾਣ ਹੁੰਦੀ ਆ ਪੁੱਤ, ਠੀਕ ਨੀ?
ਆਹੋ ਉਹ ਤੇ ਹੁੰਦੀ ਹੁੰਦੀ ਆਪਾਂ। ਹੂੰ ਇਦਾਂ
ਹਾਂ, ਤੇ ਮੈਂ ਵੀ ਵਿਚਾਰੀ ਆਉਂਦੀ ਜਾਂਦੀ, ਜਦੋਂ ਲਾਗੇ ਨਹੁੰਆਂ ਦੀ ਆ ਜਾਂਦੀਆਂ, ਦੂਜੇ ਤੀਜੇ ਲਾਗੇ ਆ ਜਾਂਦੀ ਨੀ, ਫਿਰ ਮਨ ਜਿਹੜਾ ਪੁੱਤ ਬੰਦੇ ਦਾ ਬੁੱਝ ਜਾਂਦਾ ਵਾ।
ਬੋਝਦਾ ਵਾ ਕਿ।
ਹੈਂ?
ਆਹੋ ਤੇ ਇਦਾਂ ਕਰੀਏ, ਸਮਾਨ ਸਾਰਾ ਲੈ ਆਂਦਾ ਵਾ, ਰੁਪਈਆ ਸਵੇਰੇ ਦੋ ਹਜ਼ਾਰ ਤੁਸੀਂ ਆਪ ਹੀ ਫੜਾ ਦਿਓ ਤੇ ਸਵੇਰੇ ਨੌ ਕੁ ਵਜੇ ਚੱਲੀਏ ਮੈਂ ਨਾ ਘਰੋਂ।
ਆਹੋ। ਅੱਛਾ। ਉਹ ਚੱਲ ਤੂੰ ਤੂੰ ਫੜਾ ਤੇ ਮੈਂ ਫੜਾ ਤੇ ਇੱਕੋ ਗੱਲ ਹੀ ਆ।
ਓਏ ਆਹੋ ਚੱਲ ਇੱਦਾਂ ਕਰ ਲਾਂਗੇ।
ਹੈਂ?
ਠੀਕ ਆ।
ਤੇ ਪਰ ਇੱਕ ਗੱਲ ਹੀ ਉਹ, ਜਿਸ ਤਰ੍ਹਾਂ ਮਰਜ਼ੀ ਆ ਨਾ, ਤੇਰੇ ਨਾਲ ਪ੍ਰੇਮ ਬੜਾ ਕਰਦੀ ਆ।
ਉਹ ਤੇ ਗੱਲ ਹੈਗੀ ਆ, ਤਾਂ ਤੇ ਮੈਂ ਜਾਂਦਾ ਭੱਜਾ।
ਹੈਂ? ਉਹ ਕਹਿੰਦੀ ਮੇਰੇ ਭਤੀਏ, ਮੇਰੇ ਗਾੜੀ ਉਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ, ਵੇਖ ਲਾ ਕਿਸ ਤਰ੍ਹਾਂ ਪਿਆਰ ਦਿੰਦੀ ਤੁਹਾਨੂੰ ਸਾਰਿਆਂ ਨੂੰ। ਹੈਂ?
ਓਏ ਆਹੋ ਉਹ ਤੇ ਗੱਲ ਹੈਗੀ ਆ, ਤਾਂ ਤੇ ਮੈਂ ਜਾਂਦਾ ਭੱਜਾ ਉੱਥੇ।
ਉਹ ਮਾਂ ਤੇਰੀ ਐਵੇਂ ਕਰੀ ਜਾਂਦੀ ਆ, ਐਡੀ ਲੰਮੀ ਰਿਸ਼ਤੇਦਾਰੀ ਤੁਸੀਂ ਐਵੇਂ ਤੁਰੇ ਫਿਰਦੇ ਜੇ, ਉਹ ਜੇ ਉਹ ਗੱਲ।
ਉਹ ਮੰਮੀ ਨੂੰ ਕਿਹੜਾ ਕੋ ਪਤਾ ਵਾ, ਐਵੇਂ ਬੋਲੀ ਜਾਣਾ ਬਿਨਾਂ ਮਤਲਬ ਤੱਕ।
ਤੇ ਇਸ ਤਰ੍ਹਾਂ ਵਾ, ਤੇ ਸਵੇਰੇ ਜਾਵਾਂਗੇ ਤੇ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆ ਜਾਵਾਂਗੇ।
ਆਹੋ ਇਦਾਂ ਹੀ ਆ ਕਿ।
ਤੇ ਭਾਰੇ ਗੱਲ ਹੀ ਉਹ ਘਰ ਭਿਸਕ ਨਾ ਨਿਕਲੇ ਕਿਸੇ ਗੱਲ ਦੀ।
ਉਹ ਨਹੀਂ ਨਹੀਂ, ਘਰ ਨਹੀਂ ਪਤਾ ਲੱਗਣ ਦੇਣਾ।
ਆਹੋ। ਤੇ ਘਰ ਇਹੋ ਇਹ ਪਤਾ ਲੱਗੇ ਵੀ ਅਸੀਂ ਪਾਰਟੀ ਤੇ ਗਏ ਆ ਕਿਤੇ।
ਉਹ ਨਹੀਂ ਨਹੀਂ ਇਦਾਂ ਹੀ ਕਹਿਣਾ ਵਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ।
ਆਹੋ। ਆਹੋ, ਤੇ ਕੋਈ ਗੱਲ ਨਹੀਂ। ਹੈਂ?
ਆਹੋ ਇਦਾਂ ਵੇਖਾਂ ਮੰਮੀ ਵੇਖਾਂ ਕੀ ਕਰਨ ਡਈ ਆ।
ਜਾ ਵੇਖ ਭਲਾ ਕੀ ਕਰਦੀ।
ਆਹੋ।
ਆਹੋ। ਚੱਲ ਯਾਰ ਸਾਰੀ ਗੱਲ ਸਮਝਾਉਣੀ ਪੈਂਦੀ ਨਿਆਣਿਆਂ ਨੂੰ ਵੀ। ਨਿਆਣੇ ਦੇ ਮੂੰਹ ਚੋਂ ਕਿਤੇ ਨਾ ਕਿਤੇ ਗੱਲ ਨਿਕਲ ਜਾਂਦੀ ਹੈ ਤੇ ਮੁੜ ਕੇ ਔਖੇ ਹੋਈਦਾ ਵਾ, ਠੀਕ ਨੀ? ਸਰ ਕਪੱਤ ਮੁੜ ਕੇ ਉਹ ਪੈਣਾ ਵੀ ਜਿਹੜਾ ਨਿਬੜੇ ਨਾ ਮੁੜ ਕੇ ਇੱਥੇ। ਚੱਲ ਯਾਰ ਕੋਈ ਗੱਲ ਨਹੀਂ, ਸਵੇਰੇ ਜਾਣਾ ਤੇ ਜਾਣਾ ਹੀ ਜਾਣਾ ਵਾ।
ਜਿੰਨੀ ਮਰਜ਼ੀ ਸਫਾਈ ਕਰ ਲਓ, ਅੰਤਰਾ ਘੱਟਾ ਪਤਾ ਨਹੀਂ ਕਿੱਥੋਂ ਆ ਜਾਂਦਾ ਵਾ। ਇੱਕ ਤੇ ਮੈਨੂੰ ਰੋਜ਼ ਢੀਕ ਰਹਿੰਦੀ ਆਪਣੇ ਪੇਕਿਆਂ ਦੀ, ਪਤਾ ਨਹੀਂ ਐਰਕੀ ਕਿਉਂ ਇੰਨੇ ਲੇਟ ਹੋ ਗਏ ਆ, ਅੱਗੇ ਤੇ ਝੱਟ ਆ ਜਾਂਦੇ ਹੁੰਦੇ ਸੀਗੇ। ਸਮਝ ਨਹੀਂ ਆਉਂਦੀ। ਐਰਕੀ ਆਪਣੀ ਕੁੜੀ ਦਾ ਚ ਵਿਆਹ ਹੋ ਗਿਆ ਵਾ, ਤਾਂ ਕਰਕੇ ਮੇਰੀ ਭਰਜਾਈ ਆਂਦੀ ਹੋਣੀ ਆ ਨਾ ਵੀ ਆਪਣੀ ਧੀ ਨੂੰ ਦੇ ਦੇਣੀ ਪਹਿਲਾਂ, ਤੇ ਨਨਾਣ ਦੀ ਕਿਹੜੀ ਗੱਲ ਆ, ਉਹਨੂੰ ਮਗਰੋਂ ਦਊਂਗੀ ਲੋਹੜੀ ਮੈਂ। ਚੱਲ ਕੋਈ ਨਹੀਂ, ਆਪੇ ਆਊਗਾ ਨਾ ਵੀਰ ਮੇਰਾ, ਉਹਨੂੰ ਤਾਂ ਫਿਕਰ ਹੁੰਦਾ ਹੀ ਆ ਨਾ ਮੇਰਾ।
ਪਰ ਇੱਕ ਗੱਲ ਵਾ, ਵੱਡਾ ਵੀਰ ਨਾ ਸਭ ਤੋਂ ਪਹਿਲਾਂ ਲੋਹੜੀ ਲੈ ਕੇ ਆਉਂਦਾ ਹੁੰਦਾ ਸੀਗਾ, ਉਹ ਵੀ ਨਾ ਉਹ ਗੱਲਾਂ ਕਰਕੇ ਮੇਰੇ ਤੋਂ ਪਿੱਛੇ ਹੀ ਹੋ ਗਿਆ। ਦੱਸ, ਜੇ ਤੂੰ ਹਰ ਸਾਲ ਲੋਹੜੀ ਘਲਾਉਂਦਾ ਵਾ ਕਿਸੇ ਦੇ ਹੱਥ, ਜੇ ਤੂੰ ਆਪ ਆ ਜਾਏਗਾ ਮੇਰੇ ਘਰ ਤੇ ਮੈਂ ਐਡੀ ਸ਼ੈਤਾਨ ਤੇਰੇ ਗਲ ਪੈ ਜਾਊਂਗੀ ਭਲਾ। ਗੱਲਾਂ ਕਿਹੜੇ ਘਰ 'ਚ ਨਹੀਂ ਹੁੰਦੀਆਂ, ਸਾਰੇ ਭੈਣ ਭਰਾਵਾਂ 'ਚ ਹੋ ਜਾਂਦੀਆਂ ਵਾ। ਚਲੋ ਕੋਈ ਨਹੀਂ, ਮਰਜ਼ੀ ਉਹਦੀ, ਵਸਦਾ ਰਵੇ ਆਪਣੇ ਘਰ। ਹੈਂ, ਆਹ ਕੀ ਸਮਾਨ ਵਾ? ਅੱਛਾ, ਹਾਏ ਹਾਏ, ਆਹ ਕੌਣ ਲੈ ਆਇਆ ਸਮਾਨ? ਮੈਨੂੰ ਤੇ ਲੱਗਦਾ ਵਾ ਕਿਤੇ ਮੇਰਾ ਭਰਾ ਤੇ ਨਹੀਂ ਲੋਹੜੀ ਦੇ ਗਿਆ ਹੈਂ। ਪਰ ਇੱਥੇ ਲੁਕਾ ਕੇ ਕਿੰਨੇ ਰੱਖਣੀ ਸੀਗੀ? ਸਮਝ ਨਹੀਂ ਆਉਂਦੀ ਕੁਛ। ਨਿਆਣਿਆਂ ਨੂੰ ਪੁੱਛਣੀ ਆ ਪਿਆ ਕਿੱਥੋਂ ਆਇਆ ਲਿਫਾਫਾ ਤੇ ਇੱਥੇ ਕਿੰਨੇ ਲੁਕਾਇਆ ਸੀਗਾ। ਅੱਛਾ, ਇਹ ਪਿਓ ਪੁੱਤ ਇਹੋ ਸਲਾਵਾਂ ਕਰਦੇ ਸੀਗੇ, ਇਹ ਜ਼ਰੂਰ ਮਨਜਿੰਦਰ ਲੈ ਕੇ ਆਇਆ ਵਾ ਜਾਂ ਸੈਰਸ। ਇਹਨਾਂ ਨੇ ਸਲਾਹ ਕੀਤੀ ਹੋਣੀ ਆ ਨਾ ਵੀ ਇਹ ਤੇ ਚੰਗੀ ਨੀਗੀ ਤੇ ਚੁੱਪ ਕਰਕੇ ਜਾ ਕੇ ਭੂਆ ਨੂੰ ਲੋਹੜੀ ਦੇਵਾਂਗੇ। ਹੈਂ ਨਾ ਮੇਰੀਆਂ ਨਜ਼ਰਾਂ ਤੋਂ ਤੁਸੀਂ ਬਚ ਸਕਦੇ ਜੇ? ਕਰਤੂਤਾਂ ਵੇ ਕੀ ਕਰਦੇ ਫਿਰਦੇ ਆ। ਜੇ ਜਾਣਾ ਵਾ ਤੇ ਸਾਹਮਣੇ ਜਾਓ, ਮੈਂ ਕਿਹੜੀ ਤੁਹਾਨੂੰ ਨੱਥ ਪਾਈ ਆ, ਕਿੱਡੀਆਂ ਚੋਰੀਆਂ ਕਮਾਉਂਦੇ ਫਿਰਦੇ ਆ। ਕੋਈ ਨਹੀਂ, ਚੱਲ ਹਾਂ ਵੇਹਨੀ ਆ ਜਾ ਕੇ ਭਲਾ।
ਵੇਖ ਲਾ, ਤੂੰ ਕਹਿੰਦਾ ਪਤਾ ਲੱਗ ਜਾਣਾ ਵਾ, ਲੱਗਾ ਕਿਹਨੂੰ ਪਤਾ ਹੋਈ ਕਿਹਨੂੰ ਕੰਨੋਂ ਕਾ ਖਬਰ?
ਚੰਗਾ ਨਹੀਂ ਲੱਗਾ ਤੇ ਕਿਤੇ ਆੜਾ ਹੜ ਕੇ ਪੱਦ ਪੈ ਜਾਣਾ ਸੀਗਾ।
ਉਹ ਤੇ ਗੱਲ ਵਾ, ਚੁੱਪ ਕਰਦਾ ਰਹਿ।
ਆ ਮੇਰੀ ਗੱਲ ਸੁਣੋ ਦੋਵੇਂ ਪਿਓ ਪੁੱਤ, ਵੀ ਆਹ ਸਮਾਨ ਕਿੱਥੋਂ ਆਇਆ ਵਾ? ਹੈਂ, ਆ ਕੌਣ ਦੇ ਗਿਆ ਸਾਡੇ ਘਰ? ਕਿਤੇ ਮੇਰਾ ਭਰਾ ਨਹੀਂ ਆਇਆ?
ਉਹ ਨਹੀਂ ਨਹੀਂ, ਓਏ ਉਹ ਉੱਥੇ ਦੂਜਾ ਪੰਮਾ ਲੈਣ ਡਿਆ ਸਮਾਨ ਘਰ ਵਾਸਤੇ।
ਹਾਂ, ਮੇਰੀ ਗੱਲ ਸੁਣੋ, ਆਹ ਤੇ ਵਾਹਵਾ ਹੀ ਸਮਾਨ ਵਾ, ਐਦਾਂ ਜਿੱਦਾਂ ਕਿਸੇ ਦੀ ਲੋਹੜੀ ਦਾ ਪ੍ਰੋਗਰਾਮ ਹੁੰਦਾ ਵਾ ਕਿਤੇ ਜਾਣ ਦਾ।
ਉਹ ਘਰ ਉਹ ਘਰ ਵਾਸਤੇ ਲਿਆ ਸੀ, ਮੈਂ ਕਿਹਾ ਖਾ ਪੀ ਲਵਾਂਗੇ ਚੱਲ।
ਘਰ ਵਾਸਤੇ ਲਿਆ ਵਾ?
ਆ ਘਰ ਵਾਸਤੇ ਆ ਕਿ
ਆਹੋ
ਅੱਛਾ ਅੱਛਾ
ਉਹ ਪੰਮੇ ਨੇ ਲਿਆਏ ਉਹਦਾ ਸਮਾਨ ਤੇ ਉਹ ਕਹਿਣ ਡਿਆ, ਕਹਿੰਦਾ ਚੱਲ ਤੁਸੀਂ ਨਹੀਂ ਖਾਣਾ ਕੋ, ਤੇ ਮੈਂ ਕਿਹਾ ਚੱਲ ਮੈਂ ਵੀ ਸ਼ਰਮ ਸ਼ਰਮੀ ਲੈ ਲੈਣਾ ਮਾੜਾ ਮੋਟਾ।
ਅੱਛਾ।
ਆਹੋ।
ਮੈਂ ਪਤਾ ਕੀ ਸੋਚਣ ਡਈ ਸੀ, ਮੈਂ ਕਿਹਾ ਹਰੇ ਮੇਰੇ ਵੀਰ ਨੇ ਅੱਗੇ ਵੀ ਲੋਹੜੀ ਘੱਲਦਾ ਹੁੰਦਾ ਨਾ ਵੱਡਾ, ਕਿਸੇ ਦੇ ਕੋਲੋਂ ਘੱਲ ਦੇਣੀ, ਤੇ ਮੈਂ ਕਿਹਾ ਸ਼ਾਇਦ ਕਿਸੇ ਦੇ ਕੋਲੋਂ ਘੱਲਤੀ ਆ ਤੇ ਨਿਆਣਾ ਲੈ ਕੇ ਸੋਫੇ ਤੇ ਰੱਖਤੀ ਆ।
ਉਹ ਨਹੀਂ ਨਹੀਂ, ਵੀਰ ਦੀ ਨਹੀਂ ਗਈ,
ਯਾਰ ਆਹ ਤੇ ਲਿਫਾਫੇ ਉਹੇ ਜਿਹੜੇ ਅਸੀਂ ਲਿਆਂਦੇ ਆ, ਤੇਰੇ ਵੀਰ ਵਾਲੇ ਕਿੱਥੇ ਆ?
ਉਹ ਆਪੇ ਆ ਜੂਗੀ, ਉਹਨੇ ਵੀ ਘੱਲਣੀ ਆ, ਐਡਾ ਨੀ ਪਤਾ।
ਮਾਮਾ ਤਾਂ ਆਇਆ ਨਹੀਂਗਾ।
ਉਹ ਮਾਮੇ ਨੇ ਤੇ ਆਪ ਆਉਣਾ ਨਿੱਕੇ ਨੇ, ਵੱਡਾ ਕਿਸੇ ਕੋਲ ਲੋਹੜੀ ਘੱਲ ਦਿੰਦਾ ਹੁੰਦਾ।
ਓਏ ਉਹੜਾ ਪਟਿਆਲੇ ਰਹਿੰਦਾ ਵਾ, ਉਹਦੀ ਗਿਆ ਗੱਲ ਕਰਨ ਵੱਡੇ ਮਾਮੇ
ਨਾਰਾਜ਼ ਹੋਇਆ ਮੇਰੇ ਕੋਲ,
ਉਹ ਅੱਛਾ, ਵੱਡੇ ਮਾਮੇ ਦੀ।
ਦੀ। ਆਹੋ
ਨਾਰਾਜ਼ ਹੋ ਗਿਆ ਮੇਰੇ ਨਾਲ। ਚੱਲ ਮੈਂ ਵੀ ਕਿਹੜਾ ਘੱਟ ਬੋਲੀ, ਮੈਂ ਵੀ ਵੱਧ ਘੱਟ ਬਥੇਰਾ ਕਰ ਰਹੀ ਉਹਦੇ ਨਾਲ।
ਚੱਲ ਕੁਛ ਨੀ ਹੁੰਦਾ, ਹੋ ਜਾਂਦੀਆਂ ਗੱਲਾਂ ਕਿ ਏਦਾਂ ਕਰੋ, ਸਮਾਨ ਰੱਖ ਦੋ ਉੱਥੇ, ਸਵੇਰੇ ਖਾ ਲਾਂਗੇ।
ਚਲੋ ਕੋਈ ਨਹੀਂ, ਕਿ ਜਾਂ ਕਿਤੇ ਖੜਨ ਵਾਸਤੇ ਆਂਦਾ ਸੀਗਾ।
ਉਹ ਖਾਣਾ ਖੁਣਾ ਹੀ ਕਿੱਥੇ ਆ?
ਉਹਨਾਂ ਦਾ ਖਾਣਾ ਕੀ, ਲੈ ਭਾਵੇਂ ਤੂੰ ਖਾ ਲਾ,
ਆ ਖਾ ਲਓ ਭਾਵੇਂ ਤੁਸੀਂ ਚੀਜ਼ ਖਾ ਲਓ ਚ ਕੱਢ ਕੇ ਕੋਈ।
ਚੱਲ ਕੋਈ ਨਹੀਂ, ਮੈਂ ਖਾ
ਕੋਈ ਗੱਲ ਨਹੀਂ ਇਹੋ ਜਿਹੀ।
ਆਹ
ਆਹੋ,
ਲੈਨੀ ਆ। ਮੈਂ ਤਾਂ ਸੋਚਿਆ।
ਇਹ ਤਾਂ ਰੱਖਿਆ ਹੀ ਮੈਂ।
ਨਾਲੇ ਮੇਰੀ ਗੱਲ ਸੁਣ, ਤੂੰ ਇਹ ਗੱਲ ਹੀ ਖਾਣਾ ਵਾ, ਤੇਰੇ ਭਰਾਵਾਂ ਲੋਹੜੀ ਲਿਆਉਣੀ ਹੈ, ਤੇਰੀਆਂ ਦੋ ਦੋ ਲੋਹੜੀਆਂ ਆਉਂਦੀਆਂ ਵਾ,
ਆਹ ਆਹੋ ਉਹ ਖਾਇਓਗਾ, ਇਹ ਉਹ ਖਾਣੀ ਆ।
ਉਹ ਖਾਇਓਗਾ, ਇਹ ਰਹਿਣ ਦੇ ਇੱਥੇ। ਉਹ ਕੁੜੀਆਂ ਕੜੀਆਂ ਆਉਣੀਆਂ ਲੋਹੜੀ ਮੰਗਣ, ਉਹਨਾਂ ਨੂੰ ਦੇ ਦਾਂਗੇ।
ਨਾਲੇ ਉਹ ਨਾਲੇ ਰਾਤ ਪਈ ਆ, ਹੁਣ ਭਾਰਾ ਸਮਾਨ ਆ, ਕਿੱਥੇ ਵੇਲੇ ਪਚਣਾ ਵੀ ਨਹੀਂਗਾ।
ਉਹੋ ਤੇ ਗੱਲ ਮੈਂ ਤਾਂ ਕਹਿਣ ਡਿਆ ਨਾ, ਉਹ ਕੱਲ ਨੂੰ ਕੁੜੀਆਂ ਕੜੀਆਂ ਨੇ ਆਉਣਾ ਲੋਹੜੀ ਮੰਗਣ, ਤੇ ਉਹਨਾਂ ਨੂੰ ਦੇ ਦਾਂਗੇ ਮਾਸਾ ਮਾਸਾ ਵਿੱਚੋਂ।
ਹਾਂ ਉਹੀ ਤਾਂ ਆਹੋ ਦੇ ਦਾਂਗੇ ਬੁੱਕ ਭਰ ਭਰ ਕੇ ਉਹਨਾਂ ਨੂੰ, ਕੋਈ ਗੱਲ ਨਹੀਂ।
ਆਹੋ, ਆ ਫੁੱਲੇ ਫੁੱਲੇ ਰਹਿਣ ਦੇ ਇੱਥੇ।
ਚਲੋ ਕੋਈ ਨਹੀਂ, ਮੈਂ ਰੱਖ ਲੈਨੀ ਆ, ਰੱਖਨੀ ਰਸੋਈ ਵਿੱਚ।
ਆਹ ਉੱਥੇ ਰਾਤ ਤੋਂ ਸਾਹਮਣੇ ਹੀ, ਕੋਈ ਗੱਲ ਨਹੀਂ।
ਆਹੋ, ਇੱਥੇ ਰੱਖ ਦੇ ਸਾਹਮਣੇ, ਫਿਰ ਇੱਥੋਂ ਪਾ ਪਾ ਕੇ ਦੇ ਦਾਂਗੇ।
ਆ ਲਓ
ਕਹਿ ਕਿੱਡੀ ਸਕੀਮ ਤੇ ਆਈ ਸੀ
ਆ ਚੰਗਾ ਕਪੱਤ ਕਰੀਏ ਭਾਰੀ
ਵੀ ਕੋਈ ਗੱਲ ਆ ਕਿ ਮੇਰੇ ਹੱਥਾਂ ਵਿੱਚ ਤੇ ਇੱਕ ਪਤ ਕਰੀਏ ਇੱਥੇ। ਹੈਂ, ਦੋ ਭਰਾ ਆਈ ਉਹ, ਦੋਵਾਂ ਚ ਏਦਾਂ ਕੋਈ ਨਹੀਂ ਇੱਥੇ ਵੜਿਆ।
ਕਿਸੇ ਨਾਲ ਬੰਦ ਹੋਵੇ ਤੇ ਫੇਰ ਹੀ ਕੋ ਵੜੇ। ਜਿੱਥੇ ਜਾਣਾ ਤੇ ਜ਼ਬਾਨ ਚਲਾਉਣੀ, ਉੱਥੇ ਵੜਨਾ ਕਿੰਨੇ ਆ?
ਹੱਦ ਹੋਈ ਆ। ਉਹ ਤੇ ਗੱਲ ਵਾ, ਪਰ ਆਪਾਂ ਜਾ ਕੇ ਨਾ ਅਸੀਂ ਮੌਕਾ ਸਾਂਭ ਲੈਣਾ ਵਾ, ਠੀਕ ਨੀ? ਅਸੀਂ ਨਹੀਂ ਕਿਸੇ ਗੱਲ ਤੋਂ ਪਛਾਣ ਹੋਣਾ।
ਸਮਾਨ ਹੋਰ ਲੈਣਾ ਪਊ ਤੇ ਹੋਰ ਲੈ ਲਾਂਗੇ, ਰਹਿਣ ਦੇ ਘਰ ਦਾ ਘਰ ਪਿਆ ਹੀ।
ਉਹ ਚੱਲ ਕੋਈ ਨਹੀਂ, ਰਮਾਨ ਨਾਲ ਚੱਲ ਉੱਥੇ ਅੰਦਰ ਜਾ ਕੇ ਅੰਦਰ ਲੰਮੇ ਪਈਏ।
ਆਹੋ।
ਵੇਖਾਂ ਪਿਓ ਪੁੱਤਾਂ ਦਾ ਹਾਲ, ਕਿੱਡੀਆਂ ਸਲਾਹਾਂ ਕਰਨ ਡਏ ਆ। ਆ ਮੁੰਡਾ ਹੀ ਭੋਰਾ ਜਿੰਨਾ, ਇਹਨੂੰ ਨੀ ਮਾਸਾ ਅਕਲ ਹੈਗੀ ਵੀ ਮੇਰੀ ਭੈਣ ਦੀ ਪਹਿਲੀ ਲੋਹੜੀ ਜਾਣੀ ਆ ਤੇ ਪਹਿਲਾਂ ਮੈਂ ਭੈਣ ਨੂੰ ਦੇ ਕੇ ਆਵਾਂ। ਇਹ ਭੂਆ ਨੂੰ ਦੇ ਆਈਏ ਦਵਾ ਦਵ ਲੋਹੜੀ। ਦੱਸ ਭੂਆ ਨਿਆਣੀ ਆ, ਪਹਿਲੀ ਲੋਹੜੀ ਜਾਣੀ ਉਹਦੀ, ਫਿਰ ਉਹਦੀ ਸੱਸ ਮਿਹਣੇ ਮਾਰੂਗੀ। ਆਪਣੀ ਧੀ ਦਾ ਤਾਂ ਮਾਸਾ ਜਿੰਨਾ ਫਿਕਰ ਨਹੀਂਗਾ ਵੀ ਸੱਸ ਵਾ ਉੱਥੇ ਕਿੱਦਾਂ ਉਹਨੇ ਟਾਈਮ ਕੱਢਣਾ ਵਾ। ਸੱਸਾਂ ਤਾਂ ਝੱਟ ਮਿਹਣੇ ਮਾਰਨ ਡੈ ਪੈਂਦੀਆਂ ਹੁੰਦੀਆਂ ਵੀ ਪਹਿਲੀ ਲੋਹੜੀ ਆ, ਤੇਰੇ ਪੇਕਿਆਂ ਤੋਂ ਆਇਆ ਕੋਈ ਨਹੀਂਗਾ। ਇੰਨਾ ਨਹੀਂ ਵੀ ਲੀੜਾ ਕੱਪੜਾ ਚੱਲ ਬਣਾ ਕੇ ਲਿਆਈਏ, ਭਾਜੀ ਬਣਾ ਕੇ ਦੇ ਕੇ ਆਈਏ। ਨਾ, ਭੈਣ ਦਾ ਹੀ ਗਾਉਣ ਚੜਿਆ ਵਾ ਵੀ ਉਹਨੂੰ ਦਵਾ ਦਵ ਦੇ ਆਈਏ, ਉਹਨੂੰ ਦਵਾ ਦਵ ਦੇ ਆਈਏ। ਕੋਈ ਗੱਲ ਨਹੀਂ, ਐਰਕਾ ਮੇਰੀ ਵੀ ਜਿੱਦ ਵਾ, ਪਹਿਲਾਂ ਲੋਹੜੀ ਤੇ ਮੈਂ ਆਪਣੀ ਧੀ ਨੂੰ ਦੇ ਕੇ ਆਉਂਗੀ, ਭੈਣ ਤੁਹਾਡੀ ਵੱਲ ਤਾਂ ਬਾਅਦ ਚ ਜਾਊਂਗੀ। ਤੁਸੀਂ ਪਿਓ ਪੁੱਤ ਜੋ ਮਰਜ਼ੀ ਕਰੀ ਜਾਓ, ਬੜਾ ਸੁਣ ਲਿਆ ਮੈਂ ਤੁਹਾਡਾ। ਅਗਲਿਆਂ ਨੂੰ ਸੌ ਹੁੰਦਾ ਵਾ ਵੀ ਇਹਦੇ ਪੇਕਿਆਂ ਤੋਂ ਆਇਆ ਨਹੀਂਗਾ ਕੋਈ, ਨਾਲੇ ਨਿਆਣੀ ਵਿਚਾਰੀ ਨਾ ਮੂੰਹ ਚੁੱਕ ਚੁੱਕ ਡੀਕਦੀ ਹੋਊਗੀ। ਉਹਦੀਆਂ ਦਰਾਣੀਆਂ ਜਠਾਣੀਆਂ ਦੀ ਲੋਹੜੀ ਆ ਗਈ ਹੋਊ ਤਾਂ ਕੀ ਸੋਚੂਗੀ ਵੀ ਮੇਰੀ ਮਾਂ ਨੂੰ ਮਾਸਾ ਜਿੰਨਾ ਫਿਕਰ ਨਹੀਂ ਹੈਗਾ ਵੀ ਮੈਂ ਵੀ ਧੀ ਕੋ ਜਾਣਾ ਵਾ। ਕੋਈ ਨਹੀਂ, ਜੇ ਤਾਂ ਸਵੇਰੇ ਜਾਣਗੇ ਮੇਰੇ ਨਾਲ ਤਾਂ ਵੀ ਠੀਕ ਆ, ਨਾ ਜਾਣਗੇ ਨਾ ਮੈਂ ਲੀੜਾ ਕੱਪੜਾ ਕੱਲੀ ਨੇ ਖਰੀਦ ਲਿਆਉਣਾ। ਚੱਲ ਵੇਖੀ ਜਾਓ ਫਿਰ, ਤੁਹਾਨੂੰ ਭੈਣ ਕੋ ਮੈਂ ਵੀ ਨਹੀਂ ਜਾਣ ਦਿੰਦੀ, ਕੱਲੀ ਦੇ ਆਉਂਗੀ ਮੈਂ ਭਾਜੀ। ਕੋਈ ਨਹੀਂ, ਆਪੇ ਭਾਜੀ ਬਣਵਾ ਕੇ ਤੇ ਦੇ ਆਉਂਗੀ, ਤੁਹਾਨੂੰ ਵੀ ਦੱਸੂਗੀ ਵੀ ਇਦਾਂ ਜਾਈਦਾ ਵਾ। ਤੁਹਾਡਾ ਇਰਾਦਾ ਵਾ ਵੀ ਸਾਡੇ ਤੋਂ ਬਿਨਾਂ ਫਿਰ ਜਾਇਆ ਹੀ ਨਹੀਂ ਜਾਣਾ। ਕਰੀ ਜਾਓ ਗੱਲਾਂ, ਮੈਂ ਤਾਂ ਲੰਮੇ ਪਵਾਂ।